ਹੋਰ ਕੰਮ ਤਾਂ ਛੱਡ ਹੀ ਦਿੰਨੇ ਆ, ਪਹਿਲਾਂ ਪੰਚਾਇਤ ਹੀ ਸੱਦ ਲੈਨੇ ਚਾਹਤੇ।
ਸ਼ਾਬਾਸ਼ ਏ, ਪਹਿਲੀ ਸੱਸ ਦੇਖੀ ਐ ਜਿਹੜੀ ਨੂੰਹਾਂ 'ਚ ਪਾੜ ਪਾਈ ਜਾਂਦੀ ਐ।
ਸ਼ਿੰਦਰੇ, ਜੇ ਤੂੰ ਬਹੂਆਂ ਨੂੰ ਕੰਮ ਲਾਇਆ ਹੁੰਦਾ ਆ, ਤੈਨੂੰ ਕੰਮ ਕਰਨਾ ਕਿਉਂ ਪੈਂਦਾ? ਤੂੰ ਮੰਜੇ ਤੇ ਬੈਠੀ ਆਰਾਮ ਕਰਦੀ।
ਬੇਬੇ, ਮੈਨੂੰ ਤਾਂ ਕੋਈ ਰਾਮ ਰੂਮ ਦਾ ਨਹੀਂ ਹੈਗਾ। ਜੇ ਮੈਂ ਕੰਮ ਨਾ ਕਰਾਂ, ਆਪਣਾ ਘਰ ਪਛਾੜੀ ਰਹਿ ਜਾਊਗਾ, ਮਸਾਂ ਬੰਨਿਆ।
ਇਹ ਤਾਂ ਤੇਰੀ ਗੱਲ ਸਹੀ ਐ। ਨਹੀਂ, ਜੱਟਾਂ ਦੀਆਂ ਨੂੰਹਾਂ ਧੀਆਂ 6-6 ਵਜੇ ਤੱਕ ਮੰਜੇ 'ਚ ਪਈਆਂ ਹੋਣ, ਕੰਮ ਕੌਣ ਤੇ ਕਿਹੜੇ ਵੇਲੇ ਹੋਊਗਾ? ਹੈ ਇਹ ਤਾਂ ਪਛਾੜੀ ਤਾਂ ਪਊ ਗਈ ਭਾਈ।
ਬੇਬੇ, ਮੇਰੀ ਗੱਲ ਸੁਣ, ਅਵਤਾਰ ਨੂੰ 20 ਵਾਰੀ ਕਿਹਾ ਹੈਗਾ, ਅਵਤਾਰ ਮੇਰੀ ਗੱਲ ਹੀ ਨਹੀਂ ਸੁਣਦਾ, ਇੱਧਰਲੇ ਕੰਨ 'ਚ ਪਾਉਂਦਾ, ਇੱਧਰ ਦੀ ਕੱਢ ਦਿੰਦਾ। ਹੁਣ ਮੈਂ ਦੱਸ ਕੀ ਕਰਾਂ ਫਿਰ?
ਨਾ ਮੈਂ ਤੈਨੂੰ ਐ ਦੱਸਦੀ ਆ, ਪਤਾ ਅੱਡ ਅੱਡ ਦੀਆਂ ਲਈਆਂ ਤੀਆਂ, ਉਹਦਾ ਅੱਡ ਅੱਡ ਦੀਆਂ ਲਈਆਂ ਨੇ ਵੀ ਫੇਰ ਵੀ ਏਕਾ ਕਰ ਲਿਆ ਹੈ। ਉਹ ਲੇਲੀ ਵਾਂਗੂ ਜਿਹੜੀ ਛੋਟੀ ਆ, ਉਹ ਲੇਲੀ ਵਾਂਗੂ ਮਗਰੀ ਫਿਰਦੀ ਰਹਿੰਦੀ ਆ ਉਹਦੇ ਵੱਡੀ ਦੇ।
ਆਏ ਆ ਬੇਬੇ, ਛੋਟੀ ਦੀ ਕੁੜੀ ਵੀ 6 ਸਾਲ ਦੀ ਹੋ ਗਈ। ਜੇ ਉਹਨੂੰ ਕਿਹਾ ਵੀ ਤੂੰ ਕੇਸ ਲੈ ਲੈ ਵੀ ਮੁੰਡਾ ਹੋ ਜਾਊਗਾ, ਕਹਿੰਦੀ ਨਾ, ਇਹਦੇ ਵਾਲਾ ਮੁੰਡਾ ਵੀ ਮੇਰਾ ਹੀ ਹੈ। ਮੈਨੂੰ ਐਂ ਦੱਸ ਭਲਾ, ਸ਼ਰੀਕ ਤਾਂ ਸ਼ਰੀਕ ਹੀ ਹੁੰਦਾ ਹੈ, ਉਹਦਾ ਮੁੰਡਾ ਇਹਦਾ ਕਿਵੇਂ ਬਣ ਜਾਊਗਾ?
ਆਪਾਂ ਤਾਂ ਕਹਿੰਦੇ ਆ ਦੋਨੇ ਭਾਈਆਂ ਦੀ ਐਂ ਬਣੀ ਰਹੇ ਹੈ। ਗੱਲ ਕਰ ਗਾਹਾਂ ਬੱਚਿਆਂ ਦਾ ਨਹੀਂ ਪਤਾ ਹੈਗਾ, ਉਹ ਗੋਗੀ ਨੂੰ ਕੀ ਸਮਝਣਗੇ?
ਬੇਬੇ, ਆਪੇ ਭੁਗਤੂਗਾ, ਹੁਣ ਮੈਂ ਦੱਸ ਕੀ ਕਰਾਂ?
ਨਾ ਜਵਾਕ ਤਾਂ ਆਪਣੀ ਨੇਗੇ, ਆਪਾਂ ਸਮਝਾਵਾਂਗੇ, ਆਪਾਂ ਕਹਾਂਗੇ ਉਹਨਾਂ ਨੂੰ ਵੀ ਭਾਈ ਐ ਨਹੀਂ, ਜੇ ਆਪਾਂ ਨਹੀਂ ਕਹਾਂਗੇ ਹੋਰ ਕਹੂ ਕੌਣ?
ਫਿਰ ਬੇਬੇ ਮੈਂ ਕੀ ਕਰਾਂ ਹੁਣ, ਆਪਣੀ ਤਾਂ ਨਾਂਗੀ ਭਲਾ।
ਜੇ ਆਪਾਂ ਨਾ ਕਿਹਾ, ਅੱਜ ਕੱਲ ਦੇ ਕਲਯੁਗ ਦੇ ਜਵਾਕ ਵਿਆਹ ਹੋਇਆਂ ਤੋਂ 8-8 ਦਿਨਾਂ ਤੋਂ ਅੱਡ ਹੋ ਜਾਂਦੇ ਨੇ। ਜੇ ਆਪਾਂ ਸਮਝਾਏ ਨਾ ਜਵਾਕ ਬਿਠਾ ਕੇ, ਐ ਸਰੀਕਾ ਪੈਦਾ ਹੋ ਜਾਊਗਾ।
ਉਹ ਤਾਂ ਤੇਰੀ ਗੱਲ ਸਹੀ ਹੈ ਬੇਬੇ। ਹੁਣ ਮੈਂ ਵੀ ਐਂ ਕਹਿੰਦੀ ਆ ਵੀ ਆਪਾਂ ਸਮਝਾ ਕੇ ਦੇਖ ਲਈਏ, ਨਾਲੇ ਖਬਰ ਕੇਸ ਲਈ ਲਵੇ ਉਹ, ਮੁੰਡਾ ਹੋ ਜੇ ਤਾਂ ਓਡੇ ਹੀ ਘਰ ਰਹਿ ਜੂਗਾ ਆਪਣਾ।
ਨਾ 6-6 ਵਜੇ ਤੱਕ ਪਈਆਂ ਰਹਿੰਦੀਆਂ ਨੇ, ਤੂੰ ਉਹਨਾਂ ਨੂੰ ਜਦੋਂ ਉੱਠਦੀ ਹੁੰਨੀ ਐ ਉਹਨਾਂ ਦੇ ਹੁੱਜ ਲਾਇਆ ਕਰ, ਉੱਠੋ ਵੀ ਤੁਸੀਂ। ਆਪੇ ਜਵਾਕ ਕੋਲੇ ਪਏ ਆਪੇ ਕਹਿਣਗੇ ਵੀ ਤੁਸੀਂ ਜਾ ਕੇ ਕੰਮ ਲੱਗੋ, ਬੀਬੀ ਤਾਂ ਸਾਡੀ ਕੰਮ ਕਰਦੀ ਫਿਰਦੀ ਹੈਗੀ। ਹੈ ਐ 6-6 ਵਜੇ ਤੱਕ ਬਾਹਰ ਤੈਨੂੰ ਪਤਾ ਲੋਕ ਕੀ ਗੱਲਾਂ ਕਰ ਦੇਣਗੇ ਵੀ ਬੁੜੀ ਤਾਂ ਧੌਲਾ ਝਾਟਾ ਹਿਲਾਉਂਦੀ ਫਿਰਦੀ ਹੈਗੀ, ਉਹ ਮੌਜ ਨਾਲ ਪਈਆਂ ਨੇਗੀਆਂ।
ਤੂੰ ਤਾਂ ਬੇਬੇ ਕਹਿਣ ਲੱਗ ਜਾਨੀ ਐ ਵੀ ਉਹਨਾਂ ਨੂੰ ਹੁੱਜਾ ਮਾਰ ਕੇ ਠਾ ਦਿਆ ਕਰ। ਅੱਜ ਕੱਲ ਕਲਯੁਗ ਹੈਗਾ ਹੈ, ਜੇ ਮੇਰੀ ਗੁੱਤ ਫੜ ਲਈ ਉਹਨਾਂ ਨੇ ਭਲਾ ਫੇਰ ਮੈਂ ਕੀ ਕਰੂੰਗੀ?
ਇਹ ਗੁੱਤ ਤਾਂ ਫੜ ਲਈ, ਮੈਂ ਤੈਨੂੰ ਐਂ ਕਹਿੰਨੀ ਆ, 6 ਸਾਲ ਦੀ ਉਹਦੀ ਕੁੜੀ ਹੋਈ ਪਈ ਐ, ਉਹ ਗਾਹਾਂ ਜਾ ਕੇ ਉਹ ਬਗਾਨੇ ਘਰੇ ਕੀ ਕਰੂਗੀ? ਹੈ ਉਹੀ ਅਕਸਰ ਉਹ ਤੇ ਪਊਗਾ ਕੁੜੀ ਤੇ, ਉਹ ਨਹੀਂ ਉੱਥੇ ਉੱਠਿਆ ਕਰਨੀ। ਬਗਾਨੇ ਘਰ ਦੇ ਫਿਰ ਕੁੜੀ ਨੂੰ ਕਿਹਾ ਕਰਨਗੇ ਦਾਦੀ ਨੇ ਤੇ ਪੜਦਾਦੀ ਨੇ ਕੀ ਸਿਖਾਈਆਂ ਨੇ।
ਮੇਰੀ ਗੱਲ ਸੁਣ ਬੇਬੇ, ਟਾਈਮ ਮਾੜਾ ਆ ਗਿਆ, ਹੁਣ ਗੱਲ ਨੂੰ ਆਉਂਦੀਆਂ ਨੇ, ਕੁਛ ਨਹੀਂ ਕਹਿਣ ਦਿੰਦੀਆਂ ਹੈਗੀਆਂ। ਉਹ ਤਾਂ ਕਹਿੰਦੀਆਂ ਨੇ ਹੁਣ ਆਖੇ ਸੱਸਾਂ ਹੀ ਚੁੱਪ ਕਰ ਜਾਣ, ਨੂੰਹਾਂ ਨਹੀਂ ਚੁੱਪ ਕਰਦੀਆਂ।
ਨੂੰਹਾਂ ਨਹੀਂ ਚੁੱਪ ਕਰਦੀਆਂ, ਡਾਂਗ ਤੇ ਡੇਰਾ ਕਰਾ ਦਿੰਨੇਗੇ, ਉਹਦੇ ਪੇਕਿਆਂ ਨੂੰ ਸੱਦ ਲੈਂਦੇਗੇ। ਕੀ ਗੱਲ ਹੈਗੀ, ਇਹ 6-6 ਵਜੇ ਤੱਕ ਪੈਂਦੀਆਂ ਨੇ, ਤੌਲੇ ਝਾਟੇ ਵਾਲੀ ਕੰਮ ਕਰਦੀ ਫਿਰਦੀ ਐ, ਉਧਰੋਂ ਬੁੜੀ ਮਗਰ ਭਾਂਡੇ ਮਾਂਜਦੀ ਫਿਰਦੀ ਐ। ਸ਼ਰਮ ਨਹੀਂ ਆਉਂਦੀ ਇਹਨਾਂ ਨੂੰ?
ਮੁੰਡੇ ਮਾਂਗਰ ਨੇ ਉਹਨਾਂ ਦੇ, ਤਾਂ ਕਰਦੀਆਂ ਨੇ।
ਮੁੰਡੇ ਮਗਰ ਰੇ, ਉਹ ਤਾਂ ਨਹੀਂ ਕੰਜਰ ਮਗਰ, ਉਹ ਤਾਂ ਕੁਛ ਕਹਿਣਗੇ ਹੀ ਪੇਕੇ ਤਾਂ।
ਉਹ ਕਿਉਂ ਕਹਿਣਗੇ ਜਦੋਂ ਨੇ ਜਮਾਈ ਤੇ ਇੱਕੋ ਹੀ ਗੱਲ ਹੈ ਉਹਨਾਂ ਦੀ।
ਲੈ ਝਾੜੂ ਤਾਂ ਹੱਥ 'ਚ ਫੜ ਕੇ ਸੰਬਰਤੀ ਹੈ ਨਹੀਂ, ਰੌਲਾ ਇੰਨਾ ਪਾ ਰੱਖਿਆ। ਭਲਾ ਪੁੱਛਾਂ ਕੀ ਹੋ ਗਿਆ? ਕੀ ਹੋ ਗਿਆ ਭੈਣੇ ਸਿੰਦਰੇ, ਸਵੇਰੇ ਸਵੇਰੇ ਇੰਨਾ ਰੌਲਾ ਕਾਹਤੋਂ ਪਾ ਰੱਖਿਆਗਾ?
ਸਵੇਰੇ ਸਵੇਰੇ ਤਾਂ ਕਿਹੜਾ ਭੈਣੇ, 6 ਵਜੇ ਪਏ ਨੇਗੇ।
ਤੈਂ ਵੀ ਭੈਣੇ ਝਾੜੂ ਚੱਕ ਰੱਖਿਆਗਾ, ਮੇਰੇ ਵੱਲ ਨੂੰ ਤੈਥੋਂ ਵੀ ਟਿਕੇ ਜਾਂਦਾ। ਨੂੰਹਾਂ ਉੱਠਣ 2 ਮਿੰਟਾਂ 'ਚ ਸਾਰਾ ਕੰਮ ਨਿਬੇੜ ਦੇਣ।
ਲੈ ਕਰ ਲੈ ਕੇ ਉਹਨੂੰ ਭਾਂਡਾ ਛਿੰਦਰੇ।
ਕੀ ਹੋ ਗਿਆ ਬੇਬੇ?
ਜੇ ਨੂੰਹਾਂ ਕਰਨ ਵਾਲੀਆਂ ਹੁੰਦੀਆਂ, ਇਹ ਤਾਂ 50 55 ਸਾਲ ਦੀ ਫਿਰਦੀ ਐ ਭੌਂਕਦੀ ਗੁੱਤ ਹਿਲਾਉਂਦੀ। ਉਹ ਮੌਜ ਨਾਲ 25 25 30 30 ਸਾਲ ਦੀਆਂ ਮੌਜ ਨਾਲ ਮੰਜੇ 'ਚ ਪਈਆਂ ਨੇ, 6 6 ਵੱਜ ਗਏ ਉੱਠਣਾ ਤੀ ਉਹਨਾਂ ਨੇ। ਉਹ ਤਾਂ 2 ਘੰਟੇ ਤੋਂ ਪਹਿਲਾਂ ਉੱਠਿਆ ਕਰਨਾ, ਇਹਨੂੰ ਤਾਂ ਪਤਾ ਹੀ ਨਾ ਲਾਇਆ ਕਰਨਾ।
ਕਿਹੜੇ ਜ਼ਮਾਨੇ ਦੀ ਗੱਲ ਕਰਦੀਆਂ ਬੇਬੇ? ਸਾਡੇ ਤਾਂ ਨਾ ਉੱਠ ਕੇ 4 ਵਜੇ ਚਾਹ ਪੀਂਦੇ ਨੇ। ਮੈਨੂੰ ਤਾਂ ਐ ਸੋਚ ਆ ਗਈ, ਜੇ ਮੈਨੂੰ ਕੁਛ ਹੋ ਗਿਆ ਸਾਡੇ ਘਰ ਤਾਂ ਚਾਹ ਹੀ ਨਹੀਂ ਬਣਨੀ।
ਕਰ ਕਰ ਇਹੀ ਹਾਲ ਹੈ ਭੈਣੇ, ਮੈਂ ਕਿਉਂ ਚੁੱਪ ਕਰੀ ਫਿਰਦੀ ਆਂ ਵੀ ਲੜਾਈ ਨਾ ਹੋ ਜੇ ਕਿਤੇ।
ਭੈਣੇ ਆਪਾਂ ਤਾਂ ਕਿਤੇ ਨਹੀਂ ਸੱਸਾਂ ਮੂਹਰੇ ਬੋਲੀਆਂ ਸੀ, ਹੁਣ ਦੀਆਂ ਤਾਂ ਨਾ ਗੱਲ ਕਹਿਣ ਲੱਗੀਆਂ ਮਿੰਟ ਮਾਰਦੀਆਂ ਨੇਗੀਆਂ।
ਤਾਂ ਕਰਕੇ ਭੈਣੇ ਮੈਂ ਚੁੱਪ ਆਂਗੀ, 50 ਤੋਂ ਉੱਤੇ ਹੋਈ ਪਈਆਂ, ਹੁਣ ਟਾਈਮ ਪਾਸ ਹੀ ਕਰਨਾ ਹੈ।
ਐਂ ਤਾਂ ਟਾਈਮ ਪਾਸ ਕਰਿਆ, 10 ਸਾਲਾਂ ਨੂੰ ਤਾਂ 10 ਵਜੇ ਉੱਠਿਆ ਕਰਨੀ ਆ। ਇਹ ਚੁੱਪ ਵੀ ਚੰਗੀ ਨਹੀਂ ਹੈਗੀ।
ਹੋਰ ਬੇਬੇ, ਮੈਂ ਵੀ ਗੱਲਾਂ ਸੁਣੀਆਂ ਨੇਗੀਆਂ ਵੀ ਤੇਰੀ ਸੱਸ ਬਾਹਲੀ ਭੈੜੀ ਸੀ, ਦੇਖ ਲੈ ਤੂੰ ਜਮੀ ਨਹੀਂ ਕਹਿੰਦੇ ਮੂਹਰੇ ਬੋਲੀ।
ਅੱਗੇ ਜ਼ਮਾਨਾ ਚੰਗਾ ਤੀ, ਹੁਣ ਮੇਰੀ ਸੱਸ ਦੀ ਭੈੜੀ ਤੀ ਹੈ, ਪਰ ਇੱਕ ਇੰਨੇ ਖਾਣ ਪੀਣ ਤੋਂ ਤਾਂ ਮੈਨੂੰ ਹਟਾਉਂਦੀ ਨਹੀਂ ਤੀ। ਗੱਲ ਕਰ ਵੀ ਕੰਮ ਦਿਨ ਰਾਤ ਲੈਂਦੀ ਤੀ।
ਤੂੰ ਤਾਂ ਬੇਬੇ ਆਪਦੇ ਵਾਂਗੂ ਭਾਲਦੀ ਐ, ਤੂੰ ਮੈਨੂੰ ਕਹਿੰਦੀ ਰਹਿੰਦੀ ਛਿੰਦਰੇ ਉੱਠ ਖੜ ਉੱਠ ਖੜ ਚਾਹ ਕਰ ਲੈ। ਹੁਣ ਤੂੰ ਉਹੀ ਗੱਲਾਂ ਭਾਲਦੀ ਐ, ਹੁਣ ਉਹ ਗੱਲਾਂ ਨਹੀਂ ਹੁੰਦੀਆਂ।
ਮੰਮੀ, ਚਾਹ 3 ਵਜੇ ਬਣਾ ਕੇ ਰੱਖਤੀ ਸੀ ਸਵੇਰੇ, ਠੰਡੀ ਹੋਈ ਪਈ ਹੈਗੀ।
ਪਹਿਲਾਂ ਤਾਂ ਉੱਠ ਕੇ ਕੱਖ ਪਾਏ ਨੇ ਪਸ਼ੂਆਂ ਨੂੰ, ਫਿਰ ਗੋਹਾ ਸੁੱਟ ਕੇ ਹਟੀਆਂ, ਹੁਣ ਸੰਭਰੀ ਜਾਂਦੀ ਆ। ਆ ਹੁਣ ਚਾਹ ਕਰਕੇ ਆਈ ਆਂ, ਮੈਂ ਵੀ ਤਾਂ ਪੀ ਕੇ ਹੀ ਆਈ ਆਂ, ਉਦੋਂ ਇੰਨੀ ਗਰਮ ਪਈ ਸੀ।
ਮੰਮੀ, ਮੈਨੂੰ ਨਹੀਂ ਪਤਾ, ਚਾਹ ਠੰਡੀ ਹੋਈ ਪਈ ਐ, 2 ਘੰਟੇ ਹੋ ਗਏ ਚਾਹ ਬਣੀ ਨੂੰ, ਬੇਸ਼ੱਕ ਕਿਸੇ ਨੂੰ ਮਰਜ਼ੀ ਦਿਖਾ ਲਓ।
ਹੋਰ ਕੰਮ ਤਾਂ ਛੱਡ ਹੀ ਦਿੰਨੇ ਆ, ਪਹਿਲਾਂ ਪੰਚਾਇਤ ਹੀ ਸੱਦ ਲੈਨੇ ਚਾਹ ਤੇ।
ਬੇਬੇ, ਤੂੰ ਹੀ ਵੇਲੀ ਬੈਠੀ ਬੋਲੀ ਜਾਨੀ ਐ, ਤੈਨੂੰ ਮੈਂ ਕੀ ਕਿਹਾਗਾ? ਮੈਂ ਤਾਂ ਮੰਮੀ ਨੂੰ ਕਹਿਣੀ ਹੈਗੀ, ਤੂੰ ਤਾਂ ਚੁੱਪ ਕਰ ਜਾ ਕਰ ਕਿਸੇ ਟਾਈਮ।
ਨਹੀਂ ਵੀਰਪਾਲ, ਬੇਬੇ ਤੋਂ ਨਾ ਸਾਰੇ ਬੀਹੀ ਵਿਹੜਾ ਡਰਦਾਗਾ, ਜਵਾਕ ਕੀ, ਬੁੜੇ ਕੀ, ਮੁੰਡੇ ਕੀ, ਕੁੜੀਆਂ ਕੀ।
ਉੱਤੋਂ ਉੱਤੋਂ ਡਰ ਕੇ ਕੀ ਲੈਣਾ ਚਾਚੀ, ਚਾਰੇ ਪਾਸੇ ਸੱਸਾਂ ਦੀਆਂ ਚੁਗਲੀਆਂ ਚੱਲਦੀਆਂ ਨੇ।
ਹਾਂ ਭਾਈ, ਅਸੀਂ ਤਾਂ ਚੁਗਲੀਆਂ ਕਰਦੀ ਆ।
ਤੂੰ ਮੇਰੇ ਨਾਲ ਚੱਲ ਕੇ ਦੇਖ, ਨਹੀਂ ਤਾਂ ਸੱਸਾਂ ਨਹੀਂ ਨੂੰਹਾਂ ਨਹੀਂ ਪੋਤ ਨੂੰਹਾਂ ਐਂ ਚੱਲਦੀਆਂ ਨੇ ਜਿਵੇਂ ਪਾਣੀ ਚੱਲਦਾ ਹੁੰਦਾ ਨਹਿਰ 'ਚ। ਤੂੰ ਕਿੱਥੇ ਫਿਰਦੀ ਐ? ਮੇਰੇ ਨਾਲ ਤਾਂ ਤੁਰ, ਘਰ ਘਰ ਲੈ ਕੇ ਚੱਲਾਂ ਤੈਨੂੰ ਮੈਂ।
ਨਾ ਅਵਤਾਰ ਉੱਠਿਆ ਨਹੀਂ ਹੈਗਾ ਹਜੇ, ਮੈਂ ਇਸ ਨੂੰ ਚਾਟ ਪਾਉਣ ਦਾ, ਮੈਂ ਧਾਰ ਕੱਢ ਲਾਂਦੀ, ਦੁਬਾਰੇ ਚਾਹ ਫੇਰ ਕਰ ਲਾਂਦੇ ਫਿਰ, ਨਹੀਂ ਜੇ ਉਹ ਪਸੰਦ ਹੈਗੀ ਪਹਿਲਾਂ ਵਾਲੀ।
ਅਵਤਾਰ ਤਾਂ ਨਾ ਮੰਮੀ ਚਾਹ ਨੂੰ ਕਾਲ ਕਰੀ ਜਾਂਦਾ ਹੈ। ਕਦੋਂ ਤਾਂ ਤੁਸੀਂ ਧਾਰ ਚੋਈ, ਕਦੋਂ ਮੈਂ ਚਾਹ ਬਣਾਈ, ਫਿਰ ਤਾਂ ਚਾਹ ਬਣੀ ਹੀ ਪਈ ਐ।
ਬਣੀ ਪਈ ਐ, ਫਿਰ ਸੁਨੇਹਾ ਉੱਠ ਕੱਢਦੀਆਂ, ਸੁਨੇਹਾ ਉੱਠ ਕੇ ਚਾਟ ਪਾ ਕੇ ਸੁਨੇਹਾ ਚੋ ਲੈਂਦੀਆਂ। ਕਿਹੜੇ ਮੈਂ ਦੀ ਚਾਹ ਬਣੀ ਹੁੰਦੀ 6 ਵਜੇ ਦੀ? ਬਾਹਲੀਆਂ ਕਾਲੀਆਂ ਚਾਹ ਨੂੰ ਤਾਂ ਜੀ ਕਰਦਾ ਵੀ ਵਧੀਆ ਸੰਘਣੀ ਸੰਘਣੀ ਮੂੰਹ ਨੂੰ ਲੱਗ ਜੇ। ਇਹ ਤੜਕੇ ਦੀ ਤੁਰੀ ਫਿਰਦੇ ਭੌਂਕਦੀ ਫਿਰਦੀ ਐ। ਜੇ ਕਮਲੀਏ ਬਿਨਾਂ ਚਾਟ ਤੋਂ ਮਿਲਦੀ ਐ, ਫਿਰ ਤੁਸੀਂ ਚੋ ਲਓ। ਇਹ ਤਾਂ ਚਾਟ ਤੇ ਜਾਊਗੀ, ਲੱਤਾਂ ਨਹੀਂ ਖਾਂਦੀ।
ਬੇਬੇ, ਮੈਂ ਤਾਂ ਕਾਮਲੀ ਹੀ ਚੰਗੀ।
ਛਿੰਦਰੇ, ਤੂੰ ਤਾਂ ਕਿਤੇ ਵੀ ਨਹੀਂ ਲੜੀ, ਕਿਸੇ ਨਾਲ ਬੋਲੀ ਨੀ ਗੀ। ਤੇਰੀ ਨੂੰਹ ਤਾਂ ਬਾਹਲੀ ਤੇਜ਼ ਆ, ਇਹ ਤਾਂ ਬਾਹਰ ਲੈਣ ਨੂੰ ਬਖਸ਼ਦੀ, ਸੋਨੂੰ ਕਿੱਥੇ ਬਖਸ਼ੂਗੀ?
ਜੇ ਬਲਜੀਤ ਇਹਨੇ ਪਹਿਲੇ ਦਿਨੋਂ ਰੋਕੀ ਹੁੰਦੀ ਨਾ, ਡਾਂਗ ਨਾ ਕੰਮ ਤੇ ਲਾਈ ਹੁੰਦੀ, ਫੇਰ ਤਾਂ ਹੁੰਦਾ। ਹੁਣ ਤਾਂ ਸਿਰ ਤੋਂ ਪਾਣੀ ਲੰਘ ਗਿਆ ਬਈ।
ਹੋਰ ਬੇਬੇ, ਆਪਣੀ ਤਾਂ ਇੰਨੀ ਆਉਣੀ ਜਾਣੀ ਸੀ, ਸਾਰਾ ਕੰਮ ਧੰਦਾ ਕਰਕੇ 2 ਘੰਟੇ ਤੇਰੇ ਕੋਲੇ ਆ ਕੇ ਬਹਿ ਜਾਂਦੀ। ਇਹਨੇ ਤਾਂ ਮੇਰਾ ਮਨ ਹੀ ਫਿੱਕੇ ਪਾਤਾ।
ਨਹੀਂ ਚੱਲ ਬਲਜੀਤ, ਇਹਦਾ ਤਾਂ ਸੁਭਾਅ ਹੀ ਇਹੋ ਜਿਹਾ ਹੈਗਾ।
ਛਿੰਦਰੇ, ਫਿਰ ਬੇਇੱਜ਼ਤੀ ਤਾਂ ਨਹੀਂ ਕਰਾਉਣੀ ਤੁਹਾਡੇ ਘਰੇ ਆ ਕੇ?
ਬਲਜੀਤ, ਤੂੰ ਬਹਿ ਜਾ, ਮੈਂ ਨਾ ਹੁਣ ਚਾਟ ਪਾ ਕੇ ਧਾਰ ਕੱਢ ਲਿਆਉਂਗੀ, ਚਾਹ ਬਣਾਉਂਗੀ, ਚਾਹ ਪੀ ਕੇ ਵਗ ਜੀ ਹੁਣ।
ਇੰਨੀ ਛੇਤੀ ਕਿੱਥੇ ਧਾਰ ਕੱਢ ਲੇਂਗੀ ਭੈਣੇ ਤੂੰ?
ਨਹੀਂ, 2 ਕਿੱਲੋ ਤਾਂ ਦੁੱਧ ਦਿੰਦੀ ਐ।
ਹੈਂ, 2 ਕਿਲੋ ਦੁੱਧ ਦਿੰਦੀ ਹੈਗੀ?
2 ਕਿੱਲੋ ਬਥੇਰਾ ਭੈਣੇ, ਦਾਣਾ ਮੁੱਕਿਆ ਪਿਆ, ਪੈਂਦਾ ਕੀ ਹੈ ਉਹਨਾਂ ਨੂੰ? ਮਾੜਾ ਜਿਹਾ ਆਟਾ ਲਾਉਣੀ ਆ ਉਹਦੇ ਕੱਖਾਂ ਤੇ, ਫੇਰ ਮੈਂ ਧਾਰ ਕੱਢਦੀ ਆ। ਇੰਨਾ ਦੇਈ ਜਾਂਦੀ ਥੋੜਾ ਹੈਗਾ, ਚਾਹ ਬਣੀ ਜਾਂਦੀ ਹੈ।
ਕੜੀ ਵਰਗਾ ਦੁੱਧ ਆ, ਸਾਲ ਭਰ ਦਾ ਬਾਖੜਿਆ। ਜਦੋਂ ਪੀ ਲੈਂਦਾ ਟੱਬਰ ਅੱਖਾਂ ਖੁੱਲ ਜਾਂਦੀਆਂ ਨੇ। ਜਿੰਨਾ ਕੁ ਚਿਰ ਛਿੰਦਰ ਚੋਂਦੀ ਐ ਨਾ, ਉਨਾ ਚਿਰ ਹੀ ਐ, ਫਿਰ ਤਾਂ ਪੈਕਟਾਂ 'ਚ ਦੁੱਧ ਆਇਆ ਕਰੂਗਾ।
ਇਹ ਤਾਂ ਬੇਬੇ ਦਿਖੀ ਜਾਂਦਾਗਾ। ਚੰਗਾ ਛਿੰਦਰੇ, ਮੈਂ ਚੱਲਦੀ ਹੈਗੀ।
ਬਹਿ ਜਾ ਭੈਣੇ, ਚਾਹ ਪੀ ਕੇ ਵਗ ਜੀ ਹੁਣ।
ਚਾਹ ਕਦੋਂ ਬਣਾਵੇਂਗੀ ਤੂੰ? ਤਾਂ ਭੈਣੇ ਉਹਨਾਂ ਨੂੰ ਸਿਰ ਚੜਾ ਰੱਖਿਆਗਾ। ਇੱਕ ਦਿਨ ਨਾ ਚਾਹ ਕਰਕੇ ਦੇਵੇਂ, ਉਹ ਤਾਂ ਭੱਜੀਆਂ ਫਿਰਨ, ਉੱਠ ਕੇ ਆਪੇ ਕੱਖ ਕੰਡਾ ਪਾ ਕੇ ਧਾਰਾਂ ਕੱਢਣ।
ਇਹ ਤਾਂ ਸਾਨੂੰ ਭੁੱਖੇ ਮਾਰਨਗੀਆਂ। ਆਪ ਤਾਂ ਇੱਕ ਕਾਲੇ ਨੇ ਦੁਕਾਨ ਕਰ ਲਈ ਨੇੜੇ, ਕੁਰਕੁਰੇ ਛੁਰਕਰੇ ਮੰਗਾ ਲੈਂਦੇ ਨੇ ਜਵਾਕਾਂ ਤੋਂ, ਖਾ ਲੈਂਦੀਆਂ ਨੇ ਅੰਦਰ ਪਈਆਂ।
ਬੇਬੇ, ਐਂ ਕਰ, ਇੱਕ ਦਿਨ ਤੂੰ ਵੀ ਕੁਰਕੁਰੇ ਖਾ ਕੇ ਦੇਖ ਲੈ, ਕੀ ਪਤਾ ਚਾਹ ਕਿੰਨੇ ਸਰ ਜੇ।
ਦੇਖਿਆ, ਉਹ ਤਾਂ ਮੂੰਹ ਬਚਾਉਂਦੇ ਨੇ। ਅੰਨਾ ਜਲਾਹਾ ਮਾਂ ਨਾ ਮਸ਼ਕਰੀਆਂ, ਸ਼ਰਮ ਨਹੀਂ ਆਉਂਦੀ ਹੈਗੀ? ਰੋਜ਼ ਆਉਂਦੀ ਦੁੱਖ ਸੁੱਖ ਸੁਣਦੀ ਤੀਕੀ। ਚੱਲ ਪਰੇ।
ਚੰਗਾ ਬੇਬੇ, ਮੈਂ ਚੱਲੀ।
Gogi, ਚਾਹ ਪੀ ਲਈ ਬਈ?
ਨਾ ਵੀਰਪਾਲ, ਮੈਂ ਤਾਂ ਆਪ ਇਹਨੂੰ ਪੁੱਛੀ ਜਾਂਦਾ ਵੀ ਚਾਹ ਬਣ ਗਈ ਕਿ ਨਾ।
ਸਵਾਹ ਬਣ ਗਈ ਚਾਹ। ਆਪ ਤਾਂ ਬੁੜੀਆਂ ਨੂੰ ਨੀਂਦ ਨਹੀਂ ਆਉਂਦੀ, ਆਪਾਂ ਨੂੰ ਸੌਣ ਨਹੀਂ ਦਿੰਦੀਆਂ। ਤੜਕੇ ਹੀ 3 ਵਜੇ ਦੀ ਚਾਹ ਬਣਾਈ ਪਈ ਆ, ਉਹ ਬੱਬਲ ਬੱਤੀ ਹੋਈ ਪਈ ਆ, ਠੰਡੀ ਬੱਤੀ।
ਹੁਣ ਫਿਰ ਵੀਰਪਾਲ ਆਪਾਂ ਕੀ ਕਰੀਏ?
ਕੀ ਕਰਨਾ ਸੀ ਬਈ, ਇਹ ਤਾਂ 3 ਵਜੇ ਬਣਾ ਕੇ ਧਰ ਦਨੀਆਂ ਨੇ ਚਾਹ। ਹੁਣ ਤੂੰ ਆਪ ਹੀ ਸੋਚ, ਹੁਣ ਆਪਾਂ ਅੱਧੀ ਰਾਤ ਉੱਠਿਆ ਕਰੀਏ ਚਾਹ ਪੀਣ?
ਜਾ ਗਗਨ, ਤੂੰ ਬਣਾ ਲੈ ਚਾਹ ਫਿਰ।
ਨਾ ਤਾਂ ਉਹ ਗੱਲ ਕਰਤੀ, ਮਰਿਆ ਨਹੀਂ ਆਕੜਿਆ। ਚਾਹ ਤਾਂ ਮੈਂ ਹੀ ਬਣਾ ਲੈਂਦੀ। ਸਾਰਾ ਚਾਹ ਨੂੰ ਦੁੱਧ ਹੀ ਅੱਧਾ ਕਿਲੋ ਰੱਖਿਆ ਸੀਗਾ, ਉਹ ਉਹਨਾਂ ਨੇ ਇੱਕ ਵਾਰੀ ਬਣਾਤੀ 3 ਵਜੇ, ਹੁਣ ਦੁਬਾਰੇ ਦੀ ਚਾਹ ਨੂੰ ਦੁੱਧ ਨਹੀਂ ਹੈਗਾ।
ਚਾਹ ਤੋਂ ਬਿਨਾਂ ਤਾਂ ਮੈਥੋਂ ਵੀ ਨਹੀਂ ਕੰਮ ਹੁੰਦਾ ਵੀਰਪਾਲ ਕੋਈ।
ਉੱਠ ਕੇ ਕੰਮ ਕਰ ਲੈ ਭਰਾਵਾ, ਚਾਹ ਚੂ ਨਹੀਂ ਇੱਥੇ ਬਣਦੀ, ਜੇ ਦੁੱਧ ਹੋਊ ਫੇਰ ਹੀ ਚਾਹ ਬਣੂ।
ਘੰਟਾ ਹੋ ਗਿਆ ਤੈਨੂੰ ਗਈ ਨੂੰ ਯਾਰ, ਹਲੇ ਚਾਹ ਹੀ ਨਹੀਂ ਬਣੀ ਤੇਥੋਂ।
ਕਿੱਥੋਂ ਲਿਆਵਾਂ ਚਾਹ ਬਣਾ ਕੇ ਮੈਂ?
ਉਹ ਅੱਗੇ ਕਿਹੜਾ ਤੂੰ ਬਰਬੂ ਦੇ ਹੋਟਲ ਤੋਂ ਲੈ ਕੇ ਆਉਂਦੀ ਸੀ? ਆਪਣੀ ਰਸੋਈ ਚੋਂ ਬਣਾ ਕੇ ਲਿਆਉਂਦੀ ਸੀ, ਉੱਥੋਂ ਹੀ ਲਿਆਉਣੀ ਸੀ।
ਤੇਰੀ ਮਾਂ ਨੇ ਨਾ 3 ਵਜੇ ਬਣਾ ਕੇ ਪੀ ਲਈ, ਠੀਕ ਹੈ? ਹੁਣ ਚਾਹ ਨੂੰ ਬਣਾਉਣ ਨੂੰ ਦੁੱਧ ਨਹੀਂ ਹੈਗਾ, ਮੈਂ ਦੱਸ ਕਾਹਦੀ ਬਣਾ ਕੇ ਲਿਆਵਾਂ? ਆਪ ਤਾਂ ਉਹ ਸੌਂਦੀਆਂ ਨਹੀਂ, ਦੂਜੇ ਨੂੰ ਸੌਣ ਨਹੀਂ ਦਿੰਦੀਆਂ।
ਉਹ ਚੱਲ ਐਂ ਕਰ ਯਾਰ, ਚਾਹ ਤਾਂ ਨਹੀਂ ਲੈ ਕੇ ਆਈ, ਚਾਹ ਨਹੀਂ ਬਣੀ, ਚੱਲ ਲੱਸੀ ਲਿਆ ਦੇ, ਮੇਰਾ ਤਾਂ ਕਾਲਜਾ ਮੱਚੀ ਜਾਂਦਾ ਹੈਗਾ।
ਮੈਂ ਤਾਂ ਦੇਖੀ ਨਹੀਂ ਵੀ ਲੱਸੀ ਰਿੜਕੀ ਹੈ ਕਿ ਨਾ, ਉੱਠ ਕੇ ਆਪ ਜਾ ਕੇ ਦੇਖ ਲਓ, ਮੇਰਾ ਤਾਂ ਨਾ ਬਲੱਡ ਵੱਧਦਾ ਹੈਗਾ।
ਉਹ ਯਾਰ ਤੂੰ ਕਿਉਂ ਐਂ ਕਰੀ ਜਾਂਦੀ ਹੈ? ਕਿਉਂ ਬਲੱਡ ਵਧਾਈ ਜਾਂਦੀ ਹੈ? ਜੇ ਤੇਰਾ ਬਲੱਡ ਵਧ ਗਿਆ ਤੂੰ ਹੋਰ ਨੁਕਸਾਨ ਕਰੇਂਗੀ। ਤੈਨੂੰ 20 ਵਾਰੀ ਕਿਹਾ ਮੈਂ।
ਤੁਸੀਂ ਇਹ ਗੱਲ ਨਾ ਆਪਦੀ ਮਾਂ ਨੂੰ ਸਮਝਾਓ, ਫਿਰ ਮੈਨੂੰ ਟੈਨਸ਼ਨ ਲੈਣ ਦੀ ਕੀ ਲੋੜ ਹੈਗੀ?
ਉਹ ਚੱਲ ਕੋਈ ਨਹੀਂ ਯਾਰ, ਕਰਦਾ ਗੱਲ ਮੈਂ।
ਲਿਆ ਮੰਮੀ ਦੁੱਧ, ਚਾਹ ਪਹਿਲਾਂ ਹੀ ਲੇਟ ਹੋ ਗਈ, ਚਾਹ ਕਰ ਲਾਂ।
ਚਾਹ ਨਹੀਂ ਲੇਟ ਹੋਈ, ਤੁਸੀਂ ਸਦੇਹਾ ਉੱਠ ਖੜਿਆ ਕਰੋ ਮਾੜਾ ਮੋਟਾ।
ਕਿੰਨਾ ਕੁ ਕੰਮ ਹੈ ਮੰਮੀ, ਲੇਟ ਉੱਠ ਕੇ ਵੀ ਸਾਰਾ ਕੁਝ ਹੋ ਜਾਂਦਾ।
4 ਵਜੇ ਉੱਠੋ, ਨਾਲ ਤਾਂ ਰੱਬ ਦਾ ਨਾਂ ਲਓ, ਨਾਲ ਬਿਮਾਰ ਠਮਾਰ ਨਾ ਹੋ, ਹੈ ਨਾਲ ਸਦੇਹਾ ਕੰਮ ਹੋ ਜਾਣ ਸਾਰੇ। ਹੁਣ ਉੱਠਣ ਦਾ ਕੋਈ ਟਾਈਮ ਹੈ? 12 ਵਜੇ ਪਏ ਨੇਗੇ।
ਮੰਮੀ ਕਿੰਨਾ ਕੁ ਤੱਕ ਕੰਮ ਹੈ, ਹੁਣ ਅਸੀਂ ਅੱਧੀ ਰਾਤ ਨੂੰ ਉੱਠ ਖੜਾ ਕਰੀਏ ਇੰਨਾ ਕੁ ਕੰਮ ਕਰਨ ਵਾਸਤੇ?
ਆਏ ਨਹੀਂ ਬਈ ਪਿਆ ਚੰਗਾ ਲੱਗਦਾ ਹੈਗਾ।
ਮੰਮੀ ਚਾਹ ਨਹੀਂ ਬਣਾਈ ਹਲੇ?
ਚਾਹ ਕਿਹੜੇ ਵਕਤ ਦੀ ਬਣੀ ਪਈ ਐ? ਤੁਸੀਂ ਉੱਠ ਖੜੇ ਕਰੋ, ਪੀ ਲਿਆ ਕਰੋ ਸਦੇਹਾ।
ਮੰਮੀ ਐ ਚਾਹ ਬਣੀ ਦਾ ਕੀ ਸੁਪਨਾ ਹੁੰਦਾ? ਚਾਹ ਬਣਾ ਕੇ ਬੋਲ ਮਾਰ ਦਿਆ ਕਰ, ਬੰਦਾ ਉੱਠ ਕੇ ਪੀ ਲੇ।
ਲੈ ਕਰ ਲੋ ਗੱਲ, ਵੀਰਪਾਲ ਹੋਰਾਂ ਦਾ ਹੱਕ ਬਣਦਾ ਹੈਗਾ ਉੱਠ ਕੇ ਚਾਹ ਕਰਨ, ਨਾਲੇ ਸੋਨੂੰ ਬੋਲ ਮਾਰਨ, ਨਾਲੇ ਮੈਨੂੰ ਮੰਜੇ ਤੇ ਫੜਾਉਣ।
ਓਹੋ ਮਾਂ, ਕਿਹੜੀਆਂ ਗੱਲਾਂ ਕਰੀ ਨੀ ਤੂੰ? ਬੁੜੇ ਬੰਦਿਆਂ ਦੇ ਅੰਗ ਪੈਰ ਚੱਲਦੇ ਰਹਿੰਦੇ ਇੰਨਾ ਕੰਮ ਕਰਨ ਨਾਲ, ਫੇਰ ਕਿਉਂ ਗਈ ਤਾਂ ਚਾਹ ਬਣਾ ਲਈ, ਐਡੀ ਕੀ ਗੱਲ ਹੈਗੀ?
ਮੈਂ ਤਾਂ ਭਾਈ ਸਾਰਾ ਦਿਨ ਟਿਕਦੀ ਨਹੀਂ ਹੈਗੀ, ਸਾਰਾ ਦਿਨ ਕੰਮ ਕਰੀ ਜਾਂਦੀ ਆ। ਤੁਸੀਂ ਨਾ ਕਰੋ, ਤੁਸੀਂ ਔਖੇ ਹੋਵੋਗੇ।
ਮਾਂ ਸਵੇਰੇ ਸਵੇਰੇ ਤਾਂ ਕੋਈ ਚੱਜ ਦੀ ਗੱਲ ਕਰ ਲਿਆ ਕਰ।
ਮੈਂ ਤਾਂ ਜੰਮ ਕੇ ਪਾਲ ਕੇ ਏਡੇ ਏਡੇ ਕਰਤੇ, ਪੜ੍ਹਾ ਤੇ ਤੁਸੀਂ, ਹੋਰ ਮੈਂ ਦੱਸ ਕੀ ਕਰਾਂ?
ਕਿਉਂ ਮੰਮੀ ਸਵੇਰੇ ਸਵੇਰੇ ਬੋਲੀ ਜਾਂਦੇ ਹੋ ਤੁਸੀਂ? ਬਹਿ ਜਾਓ ਸਾਰੇ ਜਾਣੇ, ਮੈਂ ਕਰਕੇ ਲਿਆਉਣੀ ਆ ਚਾਹ।
ਚਾਹ ਦੀ ਤਾਂ ਕੋਈ ਗੱਲ ਨਹੀਂ, ਚਾਹ ਤਾਂ ਮੈਂ ਕਰ ਲੈਣੀ ਆ, ਮੈਂ ਕਿਹੜਾ ਭਾਜੀ ਦੇ ਕਿਸੇ ਕੰਮ ਤੋਂ, ਸਾਰਾ ਦਿਨ ਮੈਂ ਕਰੀ ਜਾਂਦੀ ਆ, ਹੋਰ ਕੀ ਕਰਾਂ ਮੈਂ ਹੁਣ?
ਮੰਮੀ ਤੈਨੂੰ ਪਤਾ ਤਾਂ ਹੈਗਾ ਵੀਰਪਾਲ ਦਾ ਬਲੱਡ ਵੱਧ ਜਾਂਦਾ, ਫਿਰ ਕੀ ਫਾਇਦਾ ਐਵੇਂ ਬੋਲਣ ਦਾ?
ਉਹਦਾ ਬਲੱਡ ਤਾਂ ਤੈਨੂੰ ਦਿਸ ਗਿਆ, ਉਹਨਾਂ ਨੂੰ ਨਾ ਔਖੀਆਂ ਹੋਣ ਦਿਓ, ਮਾਂ ਕਨੀ ਨਾ ਕਦੇ ਦੇਖਿਓ ਵੀ ਔਖੀ ਹੁੰਦੀ ਫਿਰਦੀ ਹੈਗੀ।
ਮੰਮੀ ਤਾਂ ਸਵੇਰੇ ਸਵੇਰੇ ਹੀ ਲੜਨ ਲੱਗ ਜਾਂਦੀ ਹੈਗੀ।
ਤੂੰ ਮੇਰੀ ਗੱਲ ਸੁਣਨੀ, ਤੇਰੀ ਕੁੜੀ ਨਿਆਣੀ ਐ, ਹਜੇ 6-7 ਸਾਲ ਦੀ ਐ, ਉਹਦਾ ਤਾਂ ਮੁੰਡਾ ਕੈਨੇਡਾ ਵਗ ਗਿਆ, ਉਹ ਤਾਂ ਕੈਨੇਡਾ ਬੁਲਾ ਲੂਗਾ ਉਹਨਾਂ ਨੂੰ, ਤੂੰ ਦੱਸ ਕੀ ਕਰੇਂਗੀ?
ਮੇਰੀ ਕੁੜੀ ਵੀ ਕੈਨੇਡਾ ਹੀ ਜਾਊਗੀ, ਮੈਂ ਵੀ ਆਪਦੀ ਕੁੜੀ ਨਾਲ ਕੈਨੇਡਾ ਜਾ ਕੇ ਉੱਥੇ ਇਕੱਠੀ ਰਹਾਂਗੇ ਸਾਰੇ ਜਾਣੇ।
ਤੇਰੀ ਕੁੜੀ ਤਾਂ ਨਾ ਹਜੇ 15 ਸਾਲਾਂ ਨੂੰ ਜਾਊਗੀ, ਉਦੋਂ ਨੂੰ ਐ ਨਹੀਂ ਪਤਾ ਉੱਥੇ ਕੀ ਰੂਲ ਬਦਲਣਗੇ, ਕੀ ਕੁਝ ਬਣੂਗਾ।
ਹੁਣ ਨੂੰ ਕੀ ਹੋ ਜੂ, ਕੈਨੇਡਾ ਤਾਂ ਉੱਥੇ ਹੀ ਰਹੂ।
ਤੇਰੀ ਕੁੜੀ ਹਜੇ 15 ਸਾਲ ਨੂੰ ਜਾਊਗੀ, ਉਦੋਂ ਨੂੰ ਤਾਂ ਸਾਰੀ ਦੁਨੀਆ ਉੱਥੇ ਪਹੁੰਚ ਜੂਗੀ, ਉਦੋਂ ਨੂੰ ਉਧਰੋਂ ਮੋੜਨ ਲੱਗ ਜਾਣਗੇ।
ਮੇਰੀ ਧੀ ਵੀ ਮੈਨੂੰ ਪੁੱਤਾਂ ਵਰਗੀ ਹੈ, ਨਾਲੇ ਇਹ ਕਹਿੰਦੇ ਨੇ ਵੀ ਆਪਣਾ ਪੁੱਤ ਤਾਂ ਇਹੀ ਹੈ। ਨਾਲੇ ਕਿੰਨੀ ਕੁ ਜ਼ਮੀਨ ਹੈ? 10 ਕਿੱਲੇ ਹੈ, ਇੱਕ ਜਾਣੇ ਨੂੰ 10 ਕਿੱਲੇ ਆਊ, ਜੇ ਕੁੜੀ ਨੂੰ ਆਊਗੀ ਤਾਂ ਰਿਸ਼ਤਾ ਤਾਂ ਵਧੀਆ ਹੋ ਜਾਊਗਾ।
ਹੂੰ, ਗੱਲਾਂ ਦੇਖ ਕਿਵੇਂ ਕਰਦੀ ਹੈਗੀ, ਫਿਰ ਤਾਂ ਕਿੱਲੇ ਕਿੱਲੇ ਆਏ ਤਾਂ ਜਵਾਕ ਹੀ ਨਾ ਜੰਮਣ।
ਮੰਮੀ ਹਜੇ ਤੜਕੇ ਦੀ ਨਾ ਚਾਹ ਵੀ ਨਹੀਂ ਪੀਤੀ, ਤੜਕੇ ਕਿਹੋ ਜਿਹੀਆਂ ਗੱਲਾਂ ਲੈ ਕੇ ਬਹਿ ਗਈ।
ਮੈਂ ਤਾਂ ਤੇਰੇ ਫਾਇਦੇ ਦੀ ਮਾਰੀ ਕਹਿੰਦੀ ਸੀ, ਦੁੱਧ ਤੇ ਪੁੱਤ ਤਾਂ ਰੱਬ ਸਭ ਨੂੰ ਦੇਵੇ, ਸਿਆਣਿਆਂ ਦੀਆਂ ਗੱਲਾਂ ਦਾ ਪਿੱਛੋਂ ਪਤਾ ਲੱਗਦਾ ਹੈਗਾ। ਔਲੇ ਦੇ ਖਾਦੇ ਦਾ ਕਹਿੰਦੇ ਹੁੰਦੇ ਨੇ, ਸਿਆਣੇ ਦੇ ਕਹੇ ਦਾ ਪਿੱਛੋਂ ਸਵਾਦ ਆਉਂਦਾ ਹੈ।
ਕੋਈ ਗੱਲ ਨਹੀਂ ਮੰਮੀ, ਫਿਕਰ ਕਿਉਂ ਕਰਦੇ ਹੋ, ਜੇ ਕਰਮਾਂ 'ਚ ਹੋਇਆ ਤਾਂ ਹੋ ਜਾਊਗਾ।
ਮੇਰੀ ਗੱਲ ਸੁਣ, ਜੇ ਤਾਂ ਦਵਾਈ ਬੂਟੀ ਲੈਣੀ ਹੈ ਜਾਂ ਕਿਸੇ ਬਾਬੇ ਕੋਲੇ ਸਿਆਣੇ ਕੋਲੇ ਜਾਣਾ ਹੱਥ ਦਿਖਾਉਣਾ, ਤਾਂ ਮੈਂ ਤੇਰੇ ਨਾਲ ਵਗ ਚੱਲੂੰਗੀ ਜਦੋਂ ਉਹ ਪੇਕੀ ਵਗ ਗਈ।
ਕੋਈ ਨਾ ਮੰਮੀ, ਦੇਖ ਲਾਂਗੇ, ਬਾਗ ਚੱਲਾਂਗੇ।
ਚੱਲ ਧੀਏ ਫਿਰ ਆਪਾਂ ਦੇਖਦੇ ਆਂਗੇ।
ਸ਼ਾਬਾਸ਼ ਏ, ਪਹਿਲੀ ਸੱਸ ਦੇਖੀ ਐ ਜਿਹੜੀ ਨੂੰਹਾਂ 'ਚ ਪਾੜ ਪਾਈ ਜਾਂਦੀ ਐ।
ਮੈਂ ਤਾਂ ਪੁੱਤ ਵੈਸੀ ਗੱਲ ਕਰਦੀ ਤੀ ਵੀ ਚੱਲ ਇਹਦੇ ਵੀ ਮੁੰਡਾ ਹੋ ਜੇ।
ਮੈਂ ਤਾਂ ਮੰਮੀ ਆਪਦਾ ਮੁੰਡਾ ਆਪਦਾ ਸਮਝੀ ਨਹੀਂ, ਇਹਨਾਂ ਦਾ ਹੀ ਐ।
ਮੈਂ ਤਾਂ ਨਾ ਐਂ ਕਹਿੰਦੀ ਸੀ ਵੀ ਚੱਲ ਇਹਦੇ ਵੀ ਮੁੰਡਾ ਹੋ ਜੇ ਬੇਬੇ ਦੇ ਹੁੰਦੇ ਹੁੰਦੇ।
ਮੰਮੀ, ਮੇਰੀ ਗੱਲ ਸੁਣ, ਜਦੋਂ ਕੁੜੀ ਹੋ ਗਈ ਮੁੰਡਾ ਵੀ ਹੋ ਜਾਂਦਾ। ਸੋਡੇ ਢਿੱਡ 'ਚ ਪਾਪ ਐ ਤਾਂ ਨਹੀਂ ਮੁੰਡਾ ਹੋਇਆ।
ਮੇਰੇ ਢਿੱਡ 'ਚ ਕੀ ਪਾਪ ਹੈ? ਹੌਲੀ ਬੋਲ ਪਾ, ਕਿਉਂ ਲੋਕਾਂ ਨੂੰ ਸੁਣਾਉਣੀ ਹੈ?
ਕਿਉਂ ਹੌਲੀ ਬੋਲਾਂ? ਮੈਂ ਤਾਂ ਲੋਕਾਂ ਨੂੰ ਸੁਣਾਉਂਗੀ। ਇਹ ਤਾਂ ਕੁਦਰਤ ਵੱਲੋਂ ਨਾ ਸਾਡੀ ਆਪਸ ਵਿੱਚ ਵਧੀਆ ਬਣਦੀ ਐ। ਜੇ ਕਿਤੇ ਅਸੀਂ ਲੜਦੀਆਂ ਹੁੰਦੀਆਂ ਤਾਂ ਤੁਸੀਂ ਤਾਂ ਸਵਾਦ ਲੈਣਾ ਸੀ। ਇੱਕ ਉਹ ਬੈਠੀ ਆ 100 ਸਾਲ ਦੀ ਮੰਜੇ ਤੇ ਬੈਠੀ, ਇੱਕ ਧਿੱਤਾਂ ਕਰੀ ਜਾਂਦੀ ਹੈਗੀ। ਹਜੇ ਤਾਂ ਗੋਗੀ ਨੂੰ ਕਹਿੰਦੀ ਐ, ਮੈਨੂੰ ਸੁਪਰਾਡੀਨ ਦਾ ਪੱਤਾ ਲਿਆ ਦੇ। ਕਿਉਂ ਉਹਨੇ ਕੀ ਮੱਲ ਢਾਉਣੇ ਨੇਗੇ? ਗੱਲ ਸੁਣੋ ਮੇਰੀ ਮੰਮੀ, ਐ ਨਹੀਂ ਖਹਿੜਾ ਛੱਡਦੀ ਮੈਂ, ਠੀਕ ਐ? ਚਾਰ ਰਿਸ਼ਤੇਦਾਰ ਇਕੱਠੇ ਕਰਦੇ ਆ। ਮੈਂ ਅਵਤਾਰ ਨੂੰ ਵੀ ਕਹਿਣੀ ਆ, ਗਗਨ ਤੂੰ ਵੀ ਗੋਗੀ ਨੂੰ ਕਹਿ ਦੇ।
ਕੋਈ ਨਾ ਦੀਦੀ, ਉਹਨਾਂ ਨੂੰ ਚਾਹ ਪੀ ਲੈਣ ਤੋਂ ਪਹਿਲਾਂ, ਫੇਰ ਬੁਲਾਉਣੀ ਆ ਮੈਂ।
ਜਾਂ ਬੁਲਾ ਲੈ ਜਿਹੜੇ ਰਿਸ਼ਤੇਦਾਰਾਂ ਨੂੰ ਬੁਲਾਉਣੀ ਹੈ, ਮੇਰਾ ਕੀ ਮੋਗਾ ਬੰਦ ਕਰ ਦੇਣਗੇ ਉਹ? ਮੈਂ ਤਾਂ ਦੋ ਗੁੱਲੀਆਂ ਹੀ ਖਾਣੀਆਂ ਨੇ।
ਗੁੱਲੀਆਂ ਖਾਣ ਦੇ ਲੱਛਣ ਨਹੀਂ ਹੈਗੇ ਮਾਤਾ ਤੇਰੇ, ਤੂੰ ਨਾ ਚੁਗਲੀਆਂ ਕਰਦੀ ਰਹਿਣੀ ਹੈਗੀ। ਮੇਰੀਆਂ ਤਾਂ ਇਹਦੇ ਕੋਲੇ ਕਰ ਦੇਣੀਆਂ, ਇਹਦੀਆਂ ਮੇਰੇ ਕੋਲੇ ਕਰ ਦੇਣੀਆਂ। ਤੈਨੂੰ ਆਇਆ ਵੀ ਦੋਨਾਂ ਨੂੰ ਪਾੜ ਕੇ ਰੱਖਾਂ, ਵੀ ਫਿਰ ਕਦੇ ਰੋਟੀ ਉਹਦੇ ਕੋਲ ਖਾਇਆ ਕਰੂੰ, ਕਦੇ ਰੋਟੀ ਉਹਦੇ ਕੋਲ ਖਾਇਆ ਕਰੂੰ।
ਹਜੇ ਤਾਂ ਮੈਂ ਖਾਣ ਜੋਗਰੀ ਹੈਗੀ ਆਪ ਦੀ ਪਕਾ ਕੇ, ਹਜੇ ਤੁਹਾਡੇ ਕਨੀ ਮੈਂ ਕੋਈ ਦੇਖਦੀ ਨਹੀਂ, ਆਪ ਹੀ ਪਕਾ ਕੇ ਖਾ ਲੂੰ ਬਥੇਰਾ ਮੈਂ।
ਦੇਖ ਕਿਵੇਂ ਭੱਜਦੀ ਆ ਹੁਣ। ਗਗਨ, ਤੂੰ ਨਾ ਮੁੱਕਰੀ, ਤੇਰੇ ਬਾਈ ਨੂੰ ਸੱਚ ਦੱਸਦੀ।
ਕੋਈ ਨਾ ਦੀਦੀ, ਚੁੱਪ ਕਰੋ, ਉਹਨੂੰ ਕਿਤੇ ਅਟੈਕ ਨਾ ਹੋ ਜੇ। ਉਹ ਤਾਂ ਪਹਿਲਾਂ ਹੀ ਕਿੰਨਾ ਡਰ ਗਈ, ਤਾਂ ਹੀ ਤਾਂ ਭੱਜ ਗਈ।
ਮਸਾਂ ਤਾਂ ਸੂਤ ਆਈ ਐ, ਬਾਹਲੇ ਟਾਈਮ ਦੀ ਦੇਖਦੀ ਸੀ ਮੈਂ ਇਹਦੇ ਮੂੰਹ ਕਣੀ।
ਚੱਲ ਦੀਦੀ, ਮੈਂ ਚਾਹ ਬਣਾਉਣੀ ਆ, ਫਿਰ ਇਹਨਾਂ ਨੂੰ ਦਿੰਨੇ ਆ ਦੋਨਾਂ ਨੂੰ ਚਾਹ ਪਾ ਕੇ।
ਠੀਕ ਆ, ਬਣਾ ਲਾ। ਆ ਲਓ ਜੀ ਚਾਹ।
ਤੂੰ ਨਹੀਂ ਪੀਣੀ ਚਾਹ?
ਮੈਨੂੰ ਚਾਹ ਪੀਣ ਜੋਗੀ ਛੱਡਿਆ ਵੀ ਐ?
ਕਿਉਂ, ਚਾਹ ਘੱਟ ਬਣਾਈ ਹੈਗੀ?
ਜੇ ਕਿਸੇ ਟਾਈਮ ਫੋਨ ਚੋਂ ਨਿਕਲੋਂ ਫੇਰ ਹੀ ਤੁਹਾਨੂੰ ਪਤਾ ਲੱਗੇ ਵੀ ਘਰ ਚ ਕੀ ਕੁਛ ਬਣੀ ਜਾਂਦਾ ਹੈ।
ਉਹ ਮੈਂ ਵੀ ਸੁਣਿਆ ਸੀ ਯਾਰ ਰੌਲਾ ਜਿਹਾ ਪਈ ਜਾਂਦਾ ਸੀ, ਕੀ ਹੋ ਗਿਆ?
ਕੀ ਹੋਣਾ ਸੀਗਾ, ਸੋਨੂੰ ਕਿਹੜਾ ਪਤਾ ਨਹੀਂ, ਤੁਹਾਡੀ ਮਾਂ ਰੌਲਾ ਪਵਾ ਕੇ ਖੁਸ਼ ਰਹਿੰਦੀ ਐ।
ਗੱਲ ਵੀ ਦੱਸ ਯਾਰ ਕੀ ਹੈ, ਕਿਉਂ ਕਹਾਵਤਾਂ ਜੀਆਂ ਪਾਈ ਜਾਂਦੀ ਹੈਗੀ?
ਮੈਂ ਨਾ ਰਸੋਈ ਦੇ ਬਾਹਰ ਚ ਖੜੀ ਸੀਗੀ, ਮੰਮੀ ਗਗਨ ਨੂੰ ਜ਼ੋਰ ਨਾਲ ਕਹੀ ਜਾਂਦੀ ਸੀਗੀ ਵੀ ਤੂੰ ਮੁੰਡਾ ਲੈ ਲੈ। ਕਹਿੰਦੀ ਜੇ ਕਿਸੇ ਬਾਬੇ ਕੋਲੇ ਜਾਣਾ ਜਾਂ ਕਿਸੇ ਡਾਕਟਰ ਕੋਲੇ ਜਾਣਾ, ਮੈਂ ਨਾਲ ਵਗ ਚੱਲੂੰਗੀ। ਨਾਲੇ ਇੱਕ ਗੱਲ ਹੋਰ, ਮੰਮੀ ਉਹਨੂੰ ਐਂ ਕਹਿੰਦੀ ਸੀ ਵੀ ਜਦੋਂ ਵੀਰਪਾਲ ਪੇਕੇ ਵਗ ਗਈ ਨਾ, ਆਪਾਂ ਉਦੋਂ ਵਗ ਚੱਲਾਂਗੇ, ਕਿ ਵੀਰਪਾਲ ਕਿਹੜਾ ਉਹਨੂੰ ਰੋਕਦੀ ਹੈਗੀ।
ਨਾ ਗਗਨ ਫਿਰ ਕੀ ਕਹਿੰਦੀ ਅੱਗੋਂ?
ਗਗਨ ਨੇ ਤਾਂ ਕੀ ਕਹਿਣਾ ਸੀਗਾ, ਪਰ ਜਦੋਂ ਆਪਾਂ ਬਾਰ-ਬਾਰ ਉਹੀ ਗੱਲ ਕਹੀ ਜਾਵਾਂਗੇ ਫੇਰ ਤਾਂ ਅਗਲਾ ਸੋਚਣ ਲੱਗ ਹੀ ਜਾਂਦਾ ਨਾ।
ਕੋਈ ਨਹੀਂ, ਮੈਂ ਕਰਦਾ ਮੰਮੀ ਨਾਲ ਗੱਲ ਫਿਰ।
ਮੈਂ ਤਾਂ ਨਾ ਸਾਫ਼-ਸਾਫ਼ ਕਹਿ ਆਈ ਉਹਨੂੰ ਵੀ ਮੈਂ ਤਾਂ ਚਾਰ ਰਿਸ਼ਤੇਦਾਰ ਇਕੱਠੇ ਕਰਦੀ ਹਾਂ।
ਉਹ ਤੂੰ ਮੇਰੀ ਗੱਲ ਸੁਣ ਯਾਰ, ਇੱਕ ਵਾਰੀ ਮੰਮੀ ਨੂੰ ਮੈਂ ਸਮਝਾ ਦੇਣਾ, ਤੂੰ ਕਿਉਂ ਇੰਨਾ ਰੌਲਾ ਪਾਉਣੀ ਹੈ, ਨਾਲੇ ਰਿਸ਼ਤੇਦਾਰਾਂ 'ਚ ਬੇਇੱਜ਼ਤੀ ਹੋਊ। ਮੈਂ ਸਮਝਾ ਕੇ ਦੇਖ ਲੈਣਾ, ਬਾਕੀ ਗੱਲ ਆਪਾਂ ਬਾਅਦ 'ਚ ਕਰ ਲਾਂਗੇ ਫਿਰ।
ਮੈਨੂੰ ਕੀ ਪਤਾ ਨਹੀਂ ਤੁਹਾਡੀ ਸਮਝਾਈ ਟਿਕਣ ਵਾਲੀ ਹੈਗੀ ਆ ਉਹ।
ਉਹ ਤੂੰ ਐਵੇਂ ਨਾ ਯਾਰ ਹਲੇ ਕਿਸੇ ਰਿਸ਼ਤੇਦਾਰ ਕੋਲੇ ਗੱਲ ਕਰੀ।
ਕਿਉਂ ਨਾ ਗੱਲ ਕਰਾਂ?
ਅਗਲਾ ਇਹ ਸੋਚੂਗਾ ਵੀ ਪਤਾ ਨਹੀਂ ਉਹਨਾਂ ਦੇ ਜਵਾਕ ਹੋਣ ਤੇ ਖੁਸ਼ ਨਹੀਂ ਹੈਗੇ।
ਕਹੀ ਜਾਵੇ ਕੋਈ, ਲੱਖ ਵਾਰੀ ਕਹੀ ਜਾਵੇ, ਮੈਨੂੰ ਨਹੀਂ ਕਿਸੇ ਦਾ ਕੋਈ ਡਰ ਹੈਗਾ।
ਚੱਲ ਵੀਰਪਾਲ ਕੋਈ ਨਹੀਂ ਯਾਰ, ਮੈਂ ਕਰਦਾ ਗੱਲ। ਲੈ ਫੜ ਕੱਪ। ਪਸ਼ੂਆਂ 'ਚ ਦੇਖ ਕੇ ਆਉਣਾ ਯਾਰ, ਕਿਤੇ ਪਸ਼ੂਆਂ 'ਚ ਤਾਂ ਨਹੀਂ ਫਿਰਦੀ।
ਬੇ ਕਿੱਧਰ ਫਿਰਦਾ ਤਰ?
ਮੈਂ ਤਾਂ ਮੇਰੀ ਮਾਤਾ ਨੂੰ ਦੇਖਦਾ ਸੀ, ਪਤਾ ਨਹੀਂ ਕਿੱਧਰ ਭੱਗ ਗਈ।
ਬੇ ਇੱਧਰ ਵਾਗੀ ਉਹ ਤਾਂ।
ਇੱਧਰ ਕੀ ਕਰਨ ਗਈ ਹੈਗੀ?
ਪਤਾ ਨਹੀਂ ਬਲਜੀਤ ਬਲਜੂਤ ਕੇ ਦੇਖਿਆ ਇੱਧਰ ਕਿਸੇ ਦੇ।
ਬਲਜੀਤ ਕੇ ਘਰੇ ਗਈ ਹੈ? ਅੱਗ ਲਾ ਕੇ ਉਹਨੂੰ ਬਲਜੀਤ ਕੇ ਘਰੇ ਬਾਗੀ। ਇਹ ਤਾਂ ਉਹ ਗੱਲ ਹੋ ਗਈ ਬੇਬੇ, ਅੱਗ ਲਾ ਕੇ ਡੱਬੂ ਕੰਨ ਤੇ ਚੜ ਗਿਆ।
ਬੇ ਉਹਨੇ ਕੀ ਅੱਗ ਲਾਤੀ?
ਕੋਈ ਨਹੀਂ ਬੇਬੇ, ਆ ਜਾਣ ਦੇ, ਤੈਨੂੰ ਵੀ ਦੱਸ ਦਾਂਗਾ।
ਬੇ ਮਾਂ ਐ ਸੋਡੀ, ਨਿੱਕੀਆਂ ਮੋਟੀਆਂ ਗੱਲਾਂ ਤਾਂ ਘਰਾਂ 'ਚ ਹੁੰਦੀਆਂ ਹੀ ਰਹਿੰਦੀਆਂ ਨੇਗੀਆਂ, ਐਵੇਂ ਨਾ ਕਮਲ ਜਾ ਮਾਰਿਆ ਕਰੋ।
ਨਾ ਕੰਮ ਅਸੀਂ ਮਾਰਦੇ ਆਂ, ਤੁਸੀਂ ਜੋ ਮਰਜ਼ੀ ਕਰਿਓ, ਪਰ ਸਾਡੇ ਦੋਨੇ ਭਰਾਵਾਂ 'ਚ ਪਾੜ ਨਾ ਪਾਓ।
ਕੀ ਪਾੜ ਪਤਾ ਕੀ ਕਹਿਤਾ ਉਹਨੇ?
ਗਗਨ ਦੇ ਉਂਗਲਾਂ ਲਾਈ ਜਾਂਦੀ ਰਹਿੰਦੀ ਹੈ ਵੀਰਪਾਲ ਦੇ ਖਿਲਾਫ ਵੀ ਇਹ ਲੜ ਪੈਣ।
ਕੀ ਉਂਗਲ ਲਾਤੀ ਫੇ ਤੁਸੀਂ ਸਾਰਾ ਦਿਨ ਉਹਦੇ ਮਗਰ ਪਏ ਰਹਿੰਦੇ ਹੋਗੇ?
ਸਾਰਾ ਦਿਨ ਨਾ ਗਗਨ ਨੂੰ ਕਰੀ ਜਾਂਦੀ ਰਹਿੰਦੀ ਹੈ, ਮੁੰਡਾ ਲਓ ਮੁੰਡਾ ਲਓ। ਮੁੰਡਾ ਬਾਜ਼ਾਰ ਚੋਂ ਚੱਕ ਕੇ ਲਿਆਉਣਾ ਹੈ। ਮੇਰਾ ਮੁੰਡਾ ਨਾ ਮੇਰੇ ਨਾਲੋਂ ਜ਼ਿਆਦਾ ਗੋਗੀ ਦਾ ਕਰਦਾ ਹੈਗਾ। ਜਿੱਦਾਂ ਦਾ ਕੈਨੇਡਾ ਗਿਆ, ਮੈਨੂੰ ਇੱਕ ਵਾਰੀ ਫੋਨ ਨਹੀਂ ਲਾਇਆ, ਘੰਟਾ ਘੰਟਾ ਗੋਗੀ ਨੂੰ ਵੀਡੀਓ ਕਾਲ ਲਾ ਕੇ ਰੱਖਦਾ ਹੈਗਾ।
ਚੰਗਾ ਹੈਗਾ, ਉਹਦੇ ਨਾਲ ਤਾਂ ਪਿਆਰ ਬਣਿਆ ਹੈ, ਵਧੀਆ ਲੋਟ ਹੈ, ਜੋੜੀ ਬਣ ਜਾਂਦੀ, ਉਹ ਤੁਹਾਡੇ ਖੇਡਣ ਨੂੰ ਆ ਜਾਂਦਾ।
ਰੱਬ ਨੇ ਬਣਾਉਣੀ ਆ ਜੋੜੀ, ਜੇ ਬਣਾਉਣੀ ਆ ਤਾਂ ਐਂ ਜੋੜੀ ਕਿਵੇਂ ਬਣ ਜੂਗੀ? ਇਹ ਤਾਂ ਪ੍ਰਮਾਤਮਾ ਦੇ ਹੱਥ ਆ ਸਾਰਾ ਕੁਝ।
ਬੇ ਸਾਨੂੰ ਵੀ ਲੋਕ ਕਹਿੰਦੇ ਨੇ ਵੀ ਇੱਕ ਤਾਂ ਜੰਮਿਆ ਤੁਸੀਂ ਕੈਨੇਡਾ ਭੇਜਤਾ, ਹੁਣ ਤੁਸੀਂ ਗੋਗੀ ਦਾ ਵੀ ਜਵਾਕ ਲੈ ਲਓ।
ਨਾ ਲੋਕਾਂ ਨੂੰ ਜ਼ਿਆਦਾ ਫਿਕਰ ਹੈ, ਮੈਨੂੰ ਫਿਕਰ ਨਹੀਂ? ਹੱਦ ਹੋ ਗਈ ਜਮਾਂ। ਗੋਗੀ, ਮਾਂ ਨੂੰ ਲਿਆ ਬੁਲਾ ਕੇ।
ਕਿਉਂ, ਕੀ ਗੱਲ ਹੋ ਗਈ, ਕਿਵੇਂ ਬਣਾਉਣਾ?
ਵੀਰ ਜੀ, ਸਾਨੂੰ ਕੋਈ ਇਤਰਾਜ਼ ਨਹੀਂ, ਤੁਸੀਂ ਰਹਿਣ ਦਿਓ।
ਉਹ ਵੀਰਪਾਲ ਡਿੱਗੀ ਪਈ ਹੈ, ਹੁਣ ਮੈਂ ਕੀ ਕਰਾਂ ਦੱਸੋ ਤੁਸੀਂ?
ਕੋਈ ਗੱਲ ਨਹੀਂ ਵੀਰ ਜੀ, ਮੈਂ ਮਨਾ ਲੈਣੀ ਆ ਵੀਰਪਾਲ ਨੂੰ ਤਾਂ।
ਉਹ ਕਿਉਂ ਗੁੱਸੇ ਹੈ ਵੀਰਪਾਲ, ਕਿਉਂ ਗੁੱਸੇ ਹੈ?
ਬੇਬੇ ਤੁਸੀਂ ਕਹੋ, ਮੰਮੀ ਨੇ ਤਾਂ ਬਥੇਰਾ ਕੁਛ ਕਿਹਾ ਹੈਗਾ।
ਜੇ ਅੱਗ ਲਾਈ ਆ ਤਾਂ ਭੱਜਣਾ ਪਿਆ। ਗੋਗੀ, ਬੁਲਾ ਕੇ ਤਾਂ ਲਿਆ ਮਾਂ ਨੂੰ ਤੂੰ।
ਉਹ ਕੋਈ ਦੁਸ਼ਮਣ ਤਾਂ ਨਹੀਂ, ਤੁਹਾਡੀ ਮਾਂ ਆਏਗੀ ਜੀ।
ਜਦੋਂ ਘਰ ਖਰਾਬ ਕਰਦੀ ਹੈ ਨਾ, ਦੁਸ਼ਮਣੀ ਹੈ ਸਾਡੀ।
ਅਸੀਂ ਗੱਲ ਕਰਕੇ ਦੇਖਦੇ ਹਾਂ ਦੀਦੀ ਨਾਲ, ਅਸੀਂ ਮਨਾਉਣੇ ਆ। ਆਜੋ ਆਪਾਂ ਚੱਲੀਏ।
ਚੱਲ ਮੈਂ ਵੀ ਚੱਲਦਾ ਫਿਰ ਨਾਲ।
ਦੀਦੀ, ਅਸੀਂ ਤੁਹਾਡੇ ਨਾਲ ਆ, ਜਿਹੜਾ ਕੁਛ ਕੋਈ ਬੋਲਦਾ ਬੋਲੀ ਜਾਣ ਦਿਓ, ਤੁਸੀਂ ਕਿਉਂ ਐਵੇਂ ਉਹ ਆਪਦੇ ਮਨ ਤੇ ਲੈਣੇ ਹੁੰਦੇ ਹੋ?
ਗਗਨ, ਮੈਂ ਹੀ ਮਾੜੀ ਐ, ਸਾਰੇ ਮੇਰੀਆਂ ਹੀ ਗੱਲਾਂ ਕਰਦੇ ਨੇ। ਜੇ ਗਗਨ ਤੂੰ ਸੁਣੀਆਂ ਗੱਲਾਂ ਤਾਂ ਮੰਮੀ ਨੇ ਤੇਰੇ ਲਈ ਕੀਤੀਆਂ। ਮੈਂ ਇੰਨੀ ਹੀ ਮਾੜੀ ਐ, ਸਾਰੇ ਮੇਰੀਆਂ ਹੀ ਗੱਲਾਂ ਕਰਦੇ ਨੇ। ਗਗਨ, ਜੇ ਤੂੰ ਮੰਮੀ ਦੀਆਂ ਗੱਲਾਂ ਸੁਣੀਆਂ ਤਾਂ ਮੰਮੀ ਨੇ ਤੇਰੇ ਲਈ ਗੱਲਾਂ ਕੀਤੀਆਂ।
ਪਰ ਦੀਦੀ, ਮੈਂ ਕੁਛ ਬੋਲੀ ਤਾਂ ਨਹੀਂ।
ਗਗਨ, ਜਦੋਂ ਤੂੰ ਉਹਦੀਆਂ ਗੱਲਾਂ ਸੁਣ ਲੀਆਂ, ਤੂੰ ਕੁਛ ਬੋਲੀ ਨੀ ਗੀ, ਤੂੰ ਵੀ ਨਾਲ ਹੀ ਰਲੀ ਹੋਈਆਂ। ਮੈਨੂੰ ਤਾਂ ਬਈ ਅੱਡ ਕਰ ਦਿਓ।
ਵੀਰਪਾਲ, ਆਪਣਾ ਵਧੀਆ ਕੰਮ ਚੱਲੀ ਜਾਂਦਾ, ਕਿਉਂ ਅੱਡ ਹੋਣ ਵਾਲੀਆਂ ਗੱਲਾਂ ਕਰਦੇ ਹੋ?
ਨਹੀਂ Gogi, ਤੈਨੂੰ ਨਹੀਂ ਪਤਾ, ਮੈਂ ਬਹੁਤ ਵੇਖ ਲਿਆ, ਸਾਰੇ ਮੈਨੂੰ ਹੀ ਮਾੜਾ ਕਹਿੰਦੇ ਨੇ।
ਗਗਨ, ਪਹਿਲਾਂ ਇਹਨੂੰ ਬਲੱਡ ਦੀ ਗੋਲੀ ਦੇ।
ਕਿ ਬਲੱਡ ਦੀ ਗੋਲੀ ਲੈਣ ਨੂੰ ਮੇਰੇ ਕੀ ਗੋਲੀ ਵੱਜੀ ਹੈਗੀ?
ਦੀਦੀ, ਤੁਸੀਂ ਐ ਨਾ ਕਰੋ ਪਲੀਜ਼, ਆਜੋ ਬਾਹਰ ਚੱਲਦੇ ਆਂ ਆਪਾਂ ਸਾਰੇ ਜਾਣੇ। ਅਸੀਂ ਇੰਨੇ ਜਾਣੇ ਤੁਹਾਡੀ ਮਿੰਨਤਾਂ ਕਰੀ ਜਾਂਦੇ ਆਂਗੇ।
ਨਾ ਗਗਨ, ਮੈਂ ਨਹੀਂ ਜਾਣਾ। ਨਾ, ਮੈਂ ਨਹੀਂ ਜਾਣਾ।
ਆ ਜਾਓ, ਆ ਜਾਓ, ਬਾਹਰ ਆ ਜਾਓ।
ਆਜੋ ਤੁਸੀਂ, ਐ ਨਾ ਕਰਿਆ ਕਰੋ, ਆਜੋ ਆਜੋ।
ਕਿੱਧਰ ਗਈ ਤੀ ਤੂੰ? ਤੂੰ ਕਿਉਂ ਗਈ ਲੜਕੇ ਉਹਨਾਂ ਨਾਲ? ਤੈਨੂੰ ਕੀ ਲੋੜ ਤੀ? ਅਗਲਾ ਮੁੰਡਾ ਲਵੇ, ਕੁੜੀ ਲਵੇ, ਤੈਂ ਕੀ ਲੈਣਾ?
ਬੇਬੇ ਤਾਂ ਬੋਲਣ ਨਹੀਂ ਫਰਕਾਉਣ ਦਿੰਦੀਆਂ ਹੈਗੀਆਂ ਸਾਰਾ ਦਿਨ। ਐ ਹੁਣ ਮੈਂ ਕਿਵੇਂ ਚੁੱਪ ਕਰੀ ਰਹਾ ਹੈ?
ਤੇ ਚੁੱਪ ਚੁੱਪ ਕਰਕੇ ਟਾਈਮ ਟਪਾ ਲੈ, ਤੈਂ ਕੀ ਲੈਣਾਗਾ? ਉਹ ਆਪ ਵੀ ਦੀ ਦੋਨੇ ਕਿਵੇਂ ਸਮਝਣ? ਉਹ ਜਿਹਦੀਆਂ ਅੱਖਾਂ ਦੁਖਣਗੀਆਂ ਆਪੇ ਪੱਟੀਆਂ ਬੰਨੂਗਾ, ਜਦੋਂ ਆਪੇ ਪਤਾ ਲੱਗੂਗਾ ਵੱਡੇ ਹੋਇਆਂ ਨੂੰ ਫੇਰ ਪਤਾ ਲੱਗੂਗਾ, ਹਜੇ ਨਹੀਂ ਪਤਾ ਲੱਗਦਾ।
ਉਹੀ ਮਾੜੀ ਜਿਹੀ ਗੱਲ ਤੋਂ ਹੀ ਸਿਰ ਚੜਦੀਆਂ ਨੇਗੀਆਂ, ਕੁਛ ਕਿਹਾ ਨਹੀਂ ਕਰਿਆ ਨਹੀਂ ਮੈਂ।
ਜਦੋਂ ਲੋਕ ਮੂੰਹ 'ਚ ਗੂਠੇ ਦੇਣਗੇ ਇਹਨਾਂ ਦੇ।
ਹਟਦੀਆਂ ਹੀ ਨਹੀਂ, ਸਾਰਾ ਦਿਨ ਹਟਦੀਆਂ ਹੀ ਨਹੀਂ ਹੈਗੀਆਂ, ਨਾ ਗੱਲ ਸੁਣਦੀਆਂ ਨੇ ਨਾ ਕੋਈ ਕੰਮ ਕਰਦੀਆਂ ਨੇ।
ਦੇਖ ਤੂੰ ਚੁੱਪ ਕਰਕੇ ਤੂੰ ਆਰਾਮ ਨਾਲ ਜਿੰਨਾ ਕੁ ਬਣਦਾ ਉਨਾ ਕੁ ਕਰੀ ਚੱਲ, ਲੋੜ ਨਹੀਂ ਵੱਧ ਫਿਰਨ ਦੀ, ਪਕਾਈ ਕਰਨ ਦੀ, ਆਪੇ ਕਰਿਆ ਕਰਨਗੇ, ਆਪੇ ਨਾ ਕਰਿਆ ਕਰ। ਆਪਦੀ ਚਾਹ ਦੀ ਘੁੱਟ ਮੈਨੂੰ ਦੇ ਦਿਆ ਕਰ, ਆਪ ਪੀ ਲਿਆ ਕਰ। ਉਹਨਾਂ ਦੀ ਕਰੇ ਨਾ ਕਰ, ਨਾ ਕਰਿਆ ਕਰਿਆ ਕਰ, ਅੱਧਾ ਦੁੱਧ ਪਾ ਲਿਆ ਕਰ।
ਏਕਾ ਕਰਕੇ ਰੱਖਦੀਆਂ ਨੇ ਦੋਨੇ ਜਾਣੀਆਂ। ਲੈ ਪਤਾ ਲੱਗ ਗਿਆ ਮੈਨੂੰ ਤਾਂ ਹੁਣ, ਮੈਂ ਕਾਹਨੂੰ ਕਰੂੰਗੀ ਹੁਣ ਇਦੋਂ ਬਾਅਦ ਆਈਆਂ ਜਿਹੀਆਂ ਗੱਲਾਂ।
ਬਸ ਚੁੱਪ ਕਰ ਜਾ ਫਿਰ।
ਮੈਂ ਤਾਂ ਇਹਨਾਂ ਦੇ ਫਾਇਦੇ ਦੀਆਂ ਗੱਲਾਂ ਕਰਦੀ ਸੀਗੀ, ਮੈਂ ਇਹਨਾਂ ਮਾੜਾ ਸੋਚਦੀ ਆ।
ਅੱਜ ਕੱਲ ਸਮਝਦੇ ਨਹੀਂ, ਗਧੇ ਦੇ ਪਾਈਂਦਾ ਤੇ ਅੱਖਾਂ 'ਚ ਨੂਣ ਕਿ ਮੇਰੀ ਅੱਖਾਂ ਬੰਦ ਹੈ।
ਮੈਂ ਤਾਂ ਬੇਬੇ ਐਂ ਸਮਝਾਉਂਦੀ ਤੇ ਉਹਨਾਂ ਨੂੰ ਵੀ ਚੱਲ ਉਹਦੇ ਮੁੰਡਾ ਹੋ ਗਿਆ ਤੇ ਇਹਦੇ ਵੀ ਹੋ ਜਾਊਗਾ ਚੱਲ, ਹੈ ਵੀ ਮੈਂ ਉਹਨਾਂ ਦਾ ਕੋਈ ਮਾੜਾ ਸੋਚਦੀ ਸੀਗੀ? ਮੈਨੂੰ ਐਂ ਦੱਸ।
ਉਹਨਾਂ ਨੂੰ ਤਾਂ ਮਾੜਾ ਹੀ ਲੱਗਿਆ। ਹੁਣ ਜਦੋਂ ਅਵਤਾਰ ਨੂੰ ਰੋਟੀ ਨਾ ਦਿੱਤੀ ਨਾ ਵੱਡੇ ਮੁੰਡੇ ਨੇ, ਇਹਨਾਂ ਨੂੰ ਫੇਰ ਪਤਾ ਲੱਗੂ ਚਾਚਾ ਨੂੰ ਕੌਣ ਸਿਆਣੂਗਾ। ਹੁਣ ਤਾਂ ਕੋਈ ਮਾਂ ਪਿਓ ਨੂੰ ਨਹੀਂ ਸਿਆਣਦਾ, ਚਾਚਾ ਚਾਚੀ ਕੀ ਲੱਗੇ।
ਗੱਲ ਤਾਂ ਉਹਦੇ ਨਾਲ ਕਰੀ ਜਾਂਦੀ ਸੀ ਗਗਨ ਨਾਲ, ਉਹ ਵੀਰਪਾਲ ਆ ਕੇ ਊਂ ਗੱਲ ਪੈ ਗਈ ਮੇਰੇ।
ਉਹ ਤਾਂ ਗੱਲ ਪੈਂਦੀ ਉਹਨੂੰ, ਐ ਤਾਂ ਚਾਰ ਖੁੱਡ ਬਣਦੇ ਨੇ, ਕੁੜੀ ਨੂੰ ਵਿਆਹ ਕੇ ਤੋਰ ਦਾਂਗੇ।
ਆਹੀ ਗੱਲ ਹੈ ਨਾ।
ਆਪਦੀ ਮੱਤ ਆਪਦੇ ਕੋਲੇ ਰੱਖ, ਜਿੰਨਾ ਕੁ ਤੈਥੋਂ ਬਣਦਾ ਉਨਾ ਕੁ ਕਰ ਲਿਆ ਕਰ। ਆਪਦਾ ਲੋੜ ਨਹੀਂ ਵਿੱਚ ਮੱਤਾਂ ਦੇਣ ਦੀ, ਉਹਨਾਂ ਦੀ ਮੱਤ ਉਹਨਾਂ ਨਾਲ ਹੈ, ਆਪਣੀ ਮੱਤ ਆਪਣੇ ਨਾਲ ਹੈ, ਉਹ ਮਗਰੋਂ ਪਤਾ ਲੱਗੂਗਾ।
ਕਾਹਨੂੰ ਮੈਂ ਕਾਹਨੂੰ ਬੋਲੂੰਗੀ ਹੁਣ ਬੇਬੇ, ਮੈਂ ਨਹੀਂ ਬੋਲਦੀ ਹੈਗੀ। ਉਹ ਤਾਂ ਉਹ ਗੱਲ ਹੈ ਕਿ ਗਧੇ ਦੇ ਪਾਇਆ ਨੂਣ, ਆਖੇ ਮੇਰੇ ਤਾਂ ਅੱਖਾਂ ਭੰਦੇ ਨੇ। ਮੈਂ ਤਾਂ ਚੰਗਾ ਹੀ ਕਰਦੀ ਤੀ।
ਬਸ ਚੁੱਪ ਹੀ ਕਰ ਜੇ, ਬਸ ਚੰਗਾ ਹੀ ਕਰਦੇ ਤੇ ਆਪਾਂ ਨੇ ਕੀ ਲੈਣਾਗਾ। ਮੈਂ ਤਾਂ ਖਨੀ ਕੋਈ ਚੁੰਨੀ ਪਾੜੂੰਗੀ ਨਾ ਪਾੜੂੰਗੀ, ਤੂੰ ਨਾ ਆਪਦੇ ਸਿਰ ਬਰੋਂ ਲਿਆ।
ਮੈਂ ਮਾੜਾ ਮੋਟਾ ਤਾਂ ਸੋਚ ਲੈਂਦੀ, ਹੁਣ ਤੈਨੂੰ ਮੈਂ ਕੀ ਕਹਾਂ, ਫਿਰ ਵੀ ਵੱਡੀ ਆ ਸਾਡੇ ਤੋਂ।
ਪੁੱਤ, ਮੈਂ ਤੋਂ ਗਲਤੀ ਹੋ ਗਈ, ਮੈਂ ਪੋਤੇ ਦੇ ਪਿਆਰ 'ਚ ਨਾ ਅੰਨੀ ਹੋ ਗਈ।
ਮੰਮੀ, ਪੋਤਾ ਹੈ ਤਾਂ ਹੈਗਾ, ਅੱਜ ਕੱਲ ਤਾਂ ਮਾਪਿਓ ਦਾ ਨਹੀਂ ਕਰਦੇ, ਉਹ ਤਾਂ ਆਪਣਾ ਸਾਰਿਆਂ ਦਾ ਕਰਦਾ ਕਿੰਨਾ।
ਬਸ ਦੀਦੀ, ਹੁਣ ਤਾਂ ਮੰਮੀ ਨੇ ਵੀ ਆਪਦੀ ਗਲਤੀ ਮੰਨ ਲਈ, ਹੁਣ ਤਾਂ ਤੁਸੀਂ ਸ਼ਾਂਤ ਹੋ ਜਾਓ।
ਅਸੀਂ ਕਿਹੜਾ ਤੁਹਾਡੇ ਦੁਸ਼ਮਣ ਆ? ਅਸੀਂ ਤਾਂ ਤੁਹਾਡੇ ਫਾਇਦੇ ਦੀ ਕਹਿੰਦੇ ਤੇ ਔਲੇ ਦਾ ਖਾਦਾ ਸਿਆਣੇ ਦਾ ਆਖਿਆ, ਮਗਰੋਂ ਸਵਾਦ ਆਉਂਦਾ ਹੁੰਦਾ।
ਮੰਮੀ, ਜੇ ਕੋਈ ਗੱਲ ਹੁੰਦੀ ਹੈ ਸਿੱਧੀ ਕਹਿ ਦਿਆ ਕਰੋ, ਆਸੇ-ਪਾਸੇ ਹੋ ਕੇ ਗੱਲ ਕਰਨ ਦੀ ਕੀ ਲੋੜ ਹੈਗੀ?
ਚੱਲ ਜਿਵੇਂ ਤੁਹਾਡੀ ਮਰਜ਼ੀ ਹੈ ਭਾਈ, ਤੁਸੀਂ ਉਵੇਂ ਕਰ ਲਓ।
ਚੱਲ ਵੀਰਪਾਲ, ਥੁੱਕ ਗੁੱਸੇ ਨੂੰ ਪਰੇ।
ਦੀਦੀ, ਇੰਨੀਆਂ ਮਿੰਨਤ ਤਾਂ ਨਾ ਕੋਈ ਸੀਐਮ ਦੀਆਂ ਨਹੀਂ ਕਰਦਾ, ਛੱਡ ਦੋ ਗੁੱਸਾ, ਹੁਣ ਮੰਨ ਵੀ ਜਾਓ।
ਸਾਡਾ ਕਹਾਣੀ ਬਣਾਉਣ ਦਾ ਮਤਲਬ ਇਹ ਹੈ, ਸਮਾਜਿਕ ਤੌਰ ਤੇ ਵੀਰਪਾਲ ਭਾਵੇਂ ਜਮਾਂ ਗਲਤ ਹੈ, ਇਤਫਾਕ ਨਾਲ ਘਰ ਚੱਲਦੇ ਐ, ਲਾਲਚ ਨਾਲ ਤਾਂ ਘਰ ਬਰਬਾਦ ਹੋ ਜਾਂਦੇ ਹੈਗੇ।
ਕਈ ਵਾਰੀ ਵੱਡੇ ਵੀ ਗਲਤ ਹੋ ਜਾਂਦੇ ਨੇ, ਜਿੱਥੇ ਦੋ ਤਿੰਨ ਨੂੰਹਾਂ ਹੋਣ ਨਾ, ਉੱਥੇ ਵੱਡਿਆਂ ਦੇ ਫਰਜ਼ ਵੱਧ ਜਾਂਦੇ ਨੇਗੇ।
ਮੈਂ ਇੱਕ ਗੱਲ ਕਹਿਨੀ ਆ, ਜਦੋਂ ਸਾਰੇ ਇਕੱਠੇ ਹੋਣ, ਉਹਦੇ ਵਿੱਚ ਬੇਈਮਾਨਾ ਇਕੱਠ 'ਚ ਹੋਣ ਲੱਗ ਜੇ, ਉਹ ਕਦੇ ਘਰ ਫੁੱਟਦਾ ਨਹੀਂ।
ਦਬਕਾ ਤਾਂ ਵੱਡਿਆਂ ਦੇ ਮਨ ਦਾ ਵਹਿਮ ਹੁੰਦਾ ਹੈ। ਇਹਦਾ ਮਤਲਬ ਇਹ ਨਹੀਂ ਹੁੰਦਾ ਵੀ ਉਹਨਾਂ ਤੋਂ ਡਰਦੇ ਨੇ ਜਾਂ ਝਿਪਦੇ ਨੇ। ਤੇ ਇਕੱਠ ਵਰਗੀ ਕੋਈ ਰੀਸ ਨਹੀਂ ਹੁੰਦੀ, ਸਾਰਿਆਂ ਨੂੰ ਮਿਲ ਜੁਲ ਕੇ ਰਹਿਣਾ ਚਾਹੀਦਾ ਹੈ। ਤੇ ਇਹੋ ਜਿਹੀਆਂ ਗੱਲਾਂ ਨੇ ਜਿਹੜੀਆਂ ਉਹ ਘਰਾਂ 'ਚ ਹੁੰਦੀਆਂ ਹੀ ਰਹਿੰਦੀਆਂ ਨੇ, ਇਹਨਾਂ ਤੇ ਕੋਈ ਬਾਹਲਾ ਧਿਆਨ ਦੇਣ ਦੀ ਕੋਈ ਲੋੜ ਨਹੀਂ ਹੁੰਦੀ।